ਮੇਰੀ ਬਾਜੂ ਫੜ ਲਈ ਆ ਕੇ ਕਹਿੰਦੇ ਨੇ ਕਿ ਗੁਰਮੁਖ ਸਿੰਘ ਜੀ, ਸਾਰੇ ਲੋਕ ਗਰਮ ਦੁੱਧ ਪਿਲਾਉਂਦੇ ਨੇ, ਦੁੱਧ ਤਾਂ ਸਭ ਪਿਲਾ ਰਹੇ ਨੇ, ਪਰ ਤੁਸੀਂ ਸਾਨੂੰ ਕਿਵੇਂ ਪਿਲਾਓਗੇ? ਮੈਂ ਕਿਹਾ ਜਿਸ ਤਰ੍ਹਾਂ ਤੁਹਾਡਾ ਹੁਕਮ ਹੋਏਗਾ, ਤੁਹਾਡੇ ਹੁਕਮ ਦੇ ਅਨੁਸਾਰ ਚੱਲਾਂਗੇ। ਵਕਤ ਸਾਨੂੰ ਆ- ਸਾਡੇ ਨਾਲ ਨੇ, ਸੰਗ ਸੰਗ ਨੇ, ਸਾਡੇ ਅੰਦਰ ਨੇ, ਸਾਡੇ ਕੋਲ ਨੇ। ਮੈਂ ਤਾਂ ਹਰ ਵਕਤ ਮਹਿਸੂਸ ਕਰਨਾ। ਪੁੱਛੋ ਇਹਦੇ ਲੋਕਾਂ ਕੋਲ ਇਹ ਜੀ।
ਤੁਸੀਂ ਇਸ ਵੇਲੇ ਅਹ, ਹੈਗੇ ਹੋ ਵੰਸ਼ ਕਿਹੜੀ ਪੀੜ੍ਹੀ ਹੈ?
ਮੈਂ ਹੈ ਦਸਵੀਂ ਗਿਆਰ੍ਹਵੀਂ ਪੀੜ੍ਹੀ ਹੈ। ਉਹਨੇ ਵੱਡੇ ਤੇ ਹੁਣ ਚਲੇ ਹੀ ਗਏ ਨਾ ਸਾਰੇ, ਵੱਡੇ ਤੇ ਕੋਈ ਹੈ ਨਹੀਂ। ਮਹਾਰਾਜ ਨੇ ਆਪਣੀਆਂ ਗੱਡੀਆਂ ਬਖਸ਼ੀਆਂ ਨੇ, ਕਿਰਪਾ ਹੈ ਬੜੀ ਉਹਨਾਂ ਦੀ, ਬੜੀ ਰਹਿਮਤ ਹੈ ਉਹਨਾਂ ਦੀ, ਸਾਹਿਬਜ਼ਾਦਿਆਂ ਦੀ ਬੜੀ ਕਿਰਪਾ ਹੈ। ਅਸੀਂ ਉਹ ਇਹਨਾਂ ਕੋਲ ਹੀ ਆਉਂਦੇ ਹਾਂ, ਇੱਥੇ ਆ ਕੇ ਆਪਣਾ ਦਰਸ਼ਨ ਕਰਨੇ ਆ। ਨਾ ਕੀਆ ਹੈ ਨਾ ਕਰ ਸਕੇ, ਨਾ ਕਰ ਸਕੇ ਸ਼੍ਰੀ, ਨਾ ਸ਼੍ਰੀ ਕਰ ਸਕਦਾ ਹੈ ਤੇ ਨਾ ਮੈਂ ਕਰ ਸਕਦਾ। ਬਸ ਅਸੀਂ ਕਹਿ ਦਿੰਦੇ ਹਾਂ ਵਾਹਿਗੁਰੂ ਜੀ ਕੰਮ ਕਰ ਦੋ, ਬਸ ਕਰ ਦਿੰਦੇ ਹਾਂ। ਬੜੀ ਵੱਡੀ ਕਿਰਪਾ ਹੈ। ਅਸੀਂ ਤਾਂ ਉਹਨਾਂ ਦਾ ਅਹਿਸਾਨ ਲਾਹ ਨਹੀਂ ਸਕਦੇ ਜ਼ਿੰਦਗੀ 'ਚ। ਅਸੀਂ ਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਦਾ ਅਹਿਸਾਨ ਲਾਹ ਨਹੀਂ ਸਕਦੇ। ਸਾਡੇ ਤੇ ਬਹੁਤ ਵੱਡੀ ਕਿਰਪਾ, ਬੜੀ ਵੱਡੀ ਕਿਰਪਾ। ਲੋਕ ਕਹਿੰਦੇ ਨੇ ਬਾਬਾ ਜੀ ਪਾਗਲ ਹੋ ਗਏ ਨੇ। ਮੈਂ ਕਿਹਾ ਪਾਗਲ ਹੀ ਹਾਂ, ਮੈਂ ਤਾਂ ਹੈ ਹੀ ਪਾਗਲ ਹਾਂ। ਅਸੀਂ ਕੁਛ ਨਹੀਂ ਹਾਂ, ਜੋ ਕੁਝ ਨੇ ਉਹ ਹੀ ਨੇ। ਉਹਨਾਂ ਦਾ ਹੀ ਧੰਨਵਾਦ ਭੇਜੋ। ਜ਼ਿੰਦਗੀ ਕੁਛ ਪਾਣਾ ਹੈ, ਸਭ ਤੀਰਥ ਬਾਰ ਬਾਰ, ਇਹ ਤੀਰਥ ਇੱਕ ਵਾਰ। ਇੱਕ ਵਾਰੀ ਇਸ ਤੀਰਥ ਤੇ ਜ਼ਰੂਰ ਆਓ, ਦਰਸ਼ਨ ਕਰੋ, ਤੁਹਾਨੂੰ ਪਤਾ ਲੱਗਿਆ, ਮਹਿਸੂਸ ਹੋਏਗਾ ਕਿ ਵੀ ਮੈਂ ਕਿਸੇ ਠੰਡੀ ਛਾਂ ਤੇ ਲਿਆ ਕੇ ਬੈਠਾ ਹਾਂ।
ਕਿਹੜੀ ਪੀੜ੍ਹੀ ਤੁਸੀਂ ਇਸ ਵੇਲੇ ਅਹ, ਹੈਗੇ ਹੋ ਵੰਸ਼ ਕਿਹੜੀ ਪੀੜ੍ਹੀ ਹੈ?
ਮੈਂ ਮਹਾਰਾਜ, ਮੈਂ ਨਾ ਇੰਟਰਸਟ ਇਸ ਚੱਕਰ ਹੀ ਮੈਂ ਇੰਟਰਸਟ ਨਹੀਂ ਰੱਖਿਆ ਕਦੀ ਨਾ, ਮੈਂ ਕੀ ਲੈਣਾ ਹੈ?
ਵੱਡ ਵਡੇਰੇ ਕੀ ਦੱਸਦੇ ਨੇ ਕਿੰਨਾ?
ਉਹ ਉਹਨਾਂ ਨੇ ਦੱਸਿਆ ਕਿ ਅਹ, ਹੈ ਦਸਵੀਂ ਗਿਆਰ੍ਹਵੀਂ ਪੀੜ੍ਹੀ ਹੈ। ਉਹਨੇ ਵੱਡੇ ਤੇ ਹੁਣ ਚਲੇ ਹੀ ਗਏ ਨਾ ਸਾਰੇ, ਵੱਡੇ ਤੇ ਕੋਈ ਹੈ ਨਹੀਂ, ਮੈਂ ਨਹੀਂ ਸਮਝੇ। ਬਾਕੀ ਜੋ- ਜਿਹੜਾ ਇਹਨਾਂ ਕੋਲ ਆਉਂਦੇ, ਅਸੀਂ ਹਰ ਮਹੀਨੇ ਵੀ, ਮਹੀਨੇ 'ਚ ਇੱਕ ਅੱਧੇ ਵਾਰ ਜ਼ਰੂਰ ਆਉਂਦੇ ਹਾਂ ਇੱਥੇ ਦਰਸ਼ਨ ਕਰਨ। ਮਹਾਰਾਜ ਨੇ ਆਪਣੀਆਂ ਗੱਡੀਆਂ ਬਖਸ਼ੀਆਂ ਨੇ, ਕਿਰਪਾ ਹੈ ਬੜੀ ਉਹਨਾਂ ਦੀ, ਬੜੀ ਰਹਿਮਤ ਹੈ ਉਹਨਾਂ ਦੀ, ਸਾਹਿਬਜ਼ਾਦਿਆਂ ਦੀ ਬੜੀ ਕਿਰਪਾ ਹੈ। ਅਸੀਂ ਉਹ ਇਹਨਾਂ ਕੋਲ ਹੀ ਆਉਂਦੇ ਹਾਂ, ਇੱਥੇ ਆ ਕੇ ਆਪਣਾ ਦਰਸ਼ਨ ਕਰਨੇ ਆ, ਥੋੜ੍ਹੀ ਦੇਰ ਬੈਠੇ ਫੋਰੇ 'ਚ, ਫਿਰ ਚਲੇ ਗਏ ਬਸ, ਜਾਂ ਠੰਡੇ ਬੁਰਜ ਚਲੇ ਜਾਈਦਾ, ਉਹ ਦਰਸ਼ਨ ਕੀਤੇ, ਮੱਥਾ ਟੇਕਾ ਤੇ ਚਲੇ ਚਲੇ ਗਏ ਵਾਪਸ।
ਹਵੇਲੀ ਦੇ ਵੀ ਜਾ ਕੇ ਆਉਂਦੇ ਹੋ?
ਮੈਂ ਨਹੀਂ, ਮੈਂ ਨਹੀਂ ਜਾਂਦਾ। ਕਿਉਂ ਦੁੱਖ ਮੈਂ ਪ੍ਰਗਟ ਕਰਾਂ ਆਪਣਾ ਜਾ ਕੇ? ਮੈਨੂੰ ਹੋਰ ਦੁੱਖ ਨਹੀਂ ਹੋਏਗਾ ਇਸ ਗੱਲ ਦਾ। ਵਾਲੀ ਨੂੰ ਅਸੀਂ ਕਰਨਾ ਵੀ ਕੀ ਹੈ, ਸਾਡੇ ਕਿਸ ਕੰਮ ਦੀ ਹੈ? ਇੱਟਾਂ ਹੀ ਨੇ ਉਹ। ਜਦੋਂ ਉਹ ਨਹੀਂ ਹੈਗੇ ਤਾਂ ਅਸੀਂ ਕੀ ਕਰਨੇ ਆ? ਸਾਡੇ ਤੇ ਕੁਝ ਵੀ ਨਹੀਂ, ਸੰਸਾਰ ਹੀ ਉਹੀ ਸਭ ਕੁਝ ਸਾਨੂੰ। ਅੱਛਾ ਦੇਖ ਲਓ, ਪੁੱਛ ਲਓ ਲੋਕਾਂ ਕੋਲੋਂ ਜਿਹਨੂੰ ਜਿਨ੍ਹਾਂ ਦੀਆਂ ਸਭ ਦੀਆਂ ਮੁਰਾਦਾਂ ਉਹ ਆਪ ਹੀ ਪੂਰੀਆਂ ਕਰਦੇ ਨੇ। ਮੈਂ ਨਹੀਂ ਕੁਝ ਕਰ ਸਕਦਾ, ਨਾ ਮੇਰੇ ਵਾਸਤੇ, ਨਾ ਮੈਂ ਕਰ ਸਕਦਾ। ਨਾ ਕੀਆ ਹੈ ਨਾ ਕਰ ਸਕੇ, ਨਾ ਕਰ ਸਕੇ ਸ਼੍ਰੀ, ਨਾ ਸ਼੍ਰੀ ਕਰ ਸਕਦਾ ਹੈ ਤੇ ਨਾ ਮੈਂ ਕਰ ਸਕਦਾ ਕੁਛ।
ਬਸ ਅਸੀਂ ਕਹਿ ਦਿੰਦੇ ਹਾਂ ਵਾਹਿਗੁਰੂ ਜੀ ਦੇ ਕੰਮ ਕਰ ਦਿਓ, ਬਸ ਕਰ ਦਿੰਦੇ ਨੇ ਉਹ।
ਗੁਰਮੁਖ ਸਿੰਘ ਜੀ, ਜਿਸ ਤਰੀਕੇ ਨਾਲ ਟੋਡਰ ਮੱਲ ਜੀ ਨੇ ਸਾਰਾ ਆਪਣਾ ਕਹਿ ਸਕਦੇ ਹਾਂ ਘਰ ਨਿਸ਼ਾਵਰ ਕਰ ਦਿੱਤਾ ਸੀਗਾ, ਸਾਰੀਆਂ ਚੀਜ਼ਾਂ ਦੇ ਦਿੱਤੀਆਂ ਸੀ, ਵੇਚ ਦਿੱਤੀਆਂ ਸੀਗੀਆਂ, ਪਰ ਕੀ ਕਿਰਪਾ ਪ- ਪਰਿਵਾਰ ਦੇ ਉੱਤੇ ਔਰ ਅੱਗੇ ਪੀੜ੍ਹੀਆਂ ਦੇ ਉੱਤੇ ਬਾਬੇ ਦੀ ਰਹੀ ਹੈ?
ਕਹਿੰਦਾ ਮੈਨੂੰ ਸਭ ਕੁਝ ਪਤਾ। ਸਾਡੇ ਤੇ ਬੜੀ ਵੱਡੀ ਕਿਰਪਾ ਹੈ, ਬੜੀ ਵੱਡੀ ਕਿਰਪਾ ਹੈ। ਅਸੀਂ ਤਾਂ ਉਹਨਾਂ ਦਾ ਅਹਿਸਾਨ ਲਾ ਹੀ ਨਹੀਂ ਸਕਦੇ ਜ਼ਿੰਦਗੀ 'ਚ। ਅਸੀਂ ਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਦਾ ਅਹਿਸਾਨ ਲਾ ਹੀ ਨਹੀਂ ਸਕਦੇ। ਸਾਡੇ ਤੇ ਬਹੁਤ ਵੱਡੀ ਕਿਰਪਾ, ਬੜੀ ਵੱਡੀ ਕਿਰਪਾ। ਇਹ ਵੱਡੀ ਕਿਰਪਾ ਨਹੀਂ, ਅਸੀਂ ਕਿਸੇ ਕੋਲ ਮੰਗਦੇ ਨਹੀਂ ਦਸ ਪੈਸੇ ਵੀ। ਇਹਨੂੰ ਛੋਟੀ ਕਿਰਪਾ ਕਹਿੰਦੇ ਹੋ? ਇਹ ਸਭ ਸਮਾਨ ਸਾਡਾ ਆਪਣਾ ਹੈ, ਅਸੀਂ ਖਰੀਦਿਆ ਹੈ, ਆਪ ਕਿਸੇ ਕੋਲ ਮੁੱਲ ਨਹੀਂ ਲਿਆ। ਉਹ ਮਤਲਬ ਬਾਜ਼ਾਰ ਚੋਂ, ਮਾਰਕੀਟ ਚੋਂ ਨਹੀਂ ਮੰਗਾਉਂਦੇ। ਇਹ ਸਭ ਸਾਡਾ ਆਪਣਾ ਜੋ ਵੀ ਇਹ। ਬਾਕੀ ਇਹ ਕੁਲਚੇ ਹੋ ਗਏ, ਇਹ ਚੀਜ਼ਾਂ ਤਾਂ ਮੰਗਾਉਂਦੇ ਆ, ਇਹ ਮ- ਪੈਟੀਸ ਮੰਗਾਉਂਦੇ ਆ। ਤੁਹਾਨੂੰ ਹੁਣੇ ਦਿਖਾਉਂਦੇ ਆ ਦੋ ਤਿੰਨ ਚੀਜ਼ਾਂ, ਆਈਟਮਾਂ ਜਿਹੜੀਆਂ ਅਸੀਂ ਵੰਡਦੇ ਆ। ਬਾਕੀ ਉਹ ਰੁਕਣ ਨਹੀਂ ਦਿੰਦੇ ਸਾਹਿਬ ਸਾਡੇ, ਮੇਰੇ ਮੇਰੇ ਮਾਲਕ ਮੈਨੂੰ ਰੁਕਣ ਨਹੀਂ ਦਿੰਦੇ। ਇੱਕ ਤੋਂ ਇੱਕ ਚੀਜ਼ ਚੱਲਦੀ ਰਹਿੰਦੀ। ਹੁਣੇ ਦੁੱਧ ਵੰਡ ਰਹੇ ਸੀ ਪੰਜ ਮਿੰਟ ਪਹਿਲੇ, ਫਿਰ ਇਹ ਵੰਡ ਰਹੇ ਨੇ, ਫਿਰ ਕੋਈ ਨਾ ਕੋਈ ਵੰਡਦੇ ਹੀ ਰਹਿੰਦੇ। ਉਹ ਵੰਡਦੇ, ਉਹ ਆਪ ਹੀ ਆਉਂਦੇ ਨੇ, ਆਪ ਹੀ ਵੰਡਦੇ ਪਏ ਨੇ। ਆਪ ਹੀ ਇੱਥੇ ਇੱਕ ਬਿਰਾਜਮਾਨ ਨੇ, ਕੋਈ ਗਏ ਥੋੜਾ ਨੇ ਕੋਈ ਦੁਨੀਆ ਤੋਂ, ਉਹ ਗਏ ਨਹੀਂ ਹੋਏ।
ਲੱਗਦਾ ਪਹਿਰਾ ਮਹਿਸੂਸ ਹੁੰਦਾ ਹੈ ਇੱਥੇ?
ਹਰ ਵਕਤ ਸਾਨੂੰ ਆ- ਸਾਡੇ ਨਾਲ ਨੇ, ਸੰਗ ਸੰਗ ਨੇ, ਸਾਡੇ ਅੰਦਰ ਨੇ, ਸਾਡੇ ਕੋਲ ਨੇ। ਮੈਂ ਤਾਂ ਹਰ ਵਕਤ ਮਹਿਸੂਸ ਕਰਨਾ। ਪੁੱਛੋ ਤੇ ਲੋਕਾਂ ਕੋਲ ਇਹਦੀ ਇਹਦਾ ਤੀਹ ਸਾਲ ਤੋਂ ਕੋਈ ਔਲਾਦ ਨਹੀਂ ਸੀ, ਬੱਚਾ ਨਹੀਂ। ਮਹਾਰਾਜ ਨੇ ਸਾਖਸ਼ਾਤ ਆਏ ਨੇ, ਉੱਤੇ ਚੜ੍ਹ ਗਏ ਉਹਨਾਂ ਨੇ ਸਾਡੇ ਕੋਲ।
ਠੰਡਾ ਦੁੱਧ ਬਣਾਓ ਫਿਰ।
ਨਹੀਂ, ਪ- ਪਿਛਲੀ ਵਾਰੀ ਮੇਰੀ ਬਾਜੂ ਫੜ ਲਈ ਆ ਕੇ ਕਹਿੰਦੇ ਨੇ ਕਿ ਗੁਰਮੁਖ ਸਿੰਘ ਜੀ, ਸਾਰੇ ਲੋਕ ਗਰਮ ਦੁੱਧ ਪਿਲਾਉਂਦੇ ਨੇ, ਦੁੱਧ ਤਾਂ ਸਭ ਪਿਲਾ ਰਹੇ ਨੇ, ਪਰ ਤੁਸੀਂ ਸਾਨੂੰ ਕਿਵੇਂ ਪਿਲਾਓਗੇ? ਮੈਂ ਕਿਹਾ ਜਿਸ ਨਾਲ ਤੁਹਾਡਾ ਹੁਕਮ ਹੋਏਗਾ, ਤੁਹਾਡੇ ਹੁਕਮ ਦੇ ਅਨੁਸਾਰ ਚੱਲਾਂਗੇ ਅਸੀਂ। ਤੁਹਾਡਾ ਹੁਕਮ ਬਸ ਤੇ ਹੈ। ਫਿਰ ਕਹਿੰਦੇ ਠੰਡਾ ਪਿਲਾਓ। ਮੈਂ ਕਿਹਾ ਜੀ ਸੱਤ ਵਜੇ ਠੰਡਾ ਪਿਲਾਵਾਂਗੇ। ਉਸ ਟਾਈਮ ਠੰਡਾ ਦੁੱਧ ਦਿੱਤਾ। ਲੋਕ ਕਹਿੰਦੇ ਨੇ ਬਾਬਾ ਜੀ ਪਾਗਲ ਹੋ ਗਏ ਨੇ। ਮੈਂ ਕਿਹਾ ਪਾਗਲ ਹੀ ਹਾਂ, ਮੈਂ ਤਾਂ ਹੈ ਹੀ ਪਾਗਲ ਹਾਂ।
ਮੌਸਮ ਚੇਂਜ ਹੋ ਗਿਆ,
ਮੌਸਮ ਅੰਦਰ ਗਰਮੀ ਹੋ ਗਈ, ਪੱਖੇ ਚੱਲ ਗਏ। ਕਹਿੰਦੇ ਹੁਣ ਖੁਸ਼ ਹੋ? ਮੈਂ
ਗਰਮੀ ਹੋ ਗਈ।
ਤੁਹਾਡੇ ਜਜ਼ਬਾਤ ਵੀ ਉਹ ਨਜ਼ਰ ਆ ਰਹੇ ਨੇ, ਅੱਖਾਂ ਦੇ ਵਿੱਚ ਵੀ ਉਹ ਚੀਜ਼ਾਂ।
ਸਭ ਕੁਝ ਹੋਣੇ ਜੀ, ਅਸੀਂ ਅਸੀਂ ਕੁਛ ਨਹੀਂ ਹਾਂ, ਜੋ ਕੁਝ ਨੇ ਹੋਈ ਨੇ। ਉਹਨਾਂ ਦਾ ਹੀ ਧੰਨਵਾਦ ਭੇਜੋ। ਜਿਸ ਸੰਗਤ ਨੂੰ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਚੈਨਲ ਦੇ ਰਾਹੀਂ ਕਿ ਅਗਰ ਜ਼ਿੰਦਗੀ ਕੁਝ ਪਾਣਾ ਹੈ, ਸਭ ਤੀਰਥ ਬਾਰ-ਬਾਰ, ਇਹ ਤੀਰਥ ਇੱਕ ਵਾਰ। ਇੱਕ ਵਾਰੀ ਇਸ ਤੀਰਥ ਤੇ ਜ਼ਰੂਰ ਆਓ, ਦਰਸ਼ਨ ਕਰੋ, ਤੁਹਾਨੂੰ ਪਤਾ ਲੱਗਿਆ, ਮਹਿਸੂਸ ਹੋਏਗਾ ਕਿ ਵੀ ਮੈਂ ਕਿਸੇ ਠੰਡੀ ਛਾਂ ਤੇ ਲਿਆ ਕੇ ਬੈਠਾ ਹਾਂ। ਜਿਵੇਂ ਪੇੜ ਦੇ ਅੰਦਰ ਥੱਲੇ ਬੰਦਾ ਨਾ ਬੰਦਾ ਠੰਡੀ ਛਾਂ ਲੱਗਦੀ ਹੈ, ਇਹ ਠੰਡੀਆਂ ਛਾਵਾਂ ਨੇ। ਇਹ ਮਹਾਰਾਜ ਉਹ ਨੇ ਕਿ ਜਿਹੜੇ ਅਸੀਂ ਤੁਹਾਨੂੰ ਦੱਸ ਹੀ ਨਹੀਂ ਸਕਦੇ, ਆਪਣੇ ਮਨ ਚੋਂ ਬਿਆਨ ਹੀ ਨਹੀਂ ਕਰ ਸਕਦੇ, ਸਾਡੇ ਕੋਲ ਸ਼ਬਦ ਹੀ ਨਹੀਂ ਹੈਗੇ। ਸ਼ਬਦ ਹੁੰਦੇ ਤੁਹਾਨੂੰ ਦੱਸੀਏ ਵੀ ਐਸਾ ਨਹੀਂ ਐਸਾ। ਤੇ ਗੁੰਗਾ ਗੁੜ ਖਾਂਦਾ ਪਤਾ ਥੋੜਾ ਲੱਗਦਾ ਉਹਨੂੰ ਸਵਾਦ, ਮੂੰਹ ਦੱਸਿਆ ਮੈਨੂੰ ਸਵਾਦ ਆਇਆ। ਇਹ ਤੇ ਜਿਹੜੇ ਆਏ ਹੋਏ ਨੇ ਨਵੇਂ ਪੁਰਾਣੇ ਬੰਦੇ, ਉਹਨਾਂ ਕੋਲ ਤਾਂ ਸਵਾਦ ਕੀ ਹੈ, ਕੀ ਚੀਜ਼ ਹੈਗੀ ਉਹਨਾਂ ਕੋਲ? ਕਿਉਂ ਆ- ਇੰਨੀ ਪਬਲਿਕ ਕਿਉਂ ਆ ਜੁੜੀ ਨਾਲ? ਅਸੀਂ ਇਹਨਾਂ ਨੂੰ ਥੋੜਾ ਬੁਲਾਇਆ ਵੀ ਤੁਸੀਂ ਆ ਜਾਓ ਸਾਡੇ। ਮੈਨੂੰ ਤਾਂ ਇਹ ਵੀ ਨਹੀਂ ਪਤਾ ਇਹ ਭਾਈ ਸਾਹਿਬ ਕਿੱਧਰੋਂ ਆਏ ਨੇ, ਇਹ ਕਿੱਧਰੋਂ ਆਏ ਨੇ, ਇਹ ਕਿੱਧਰੋਂ ਆਏ ਨੇ, ਮੈਂ ਨਹੀਂ ਜਾਣਦਾ ਇਹਨਾਂ ਨੂੰ। ਹਾਂ, ਮੈਂ ਇੱਥੇ ਲੰਗਰ ਲਗਾਣੇ ਆ ਜਾਂਦੇ ਨੇ, ਸੇਵਾ ਅਸੀਂ ਕਰਨੀ, ਕਰੋ ਜੀ, ਕੋਈ ਗੱਲ ਨਹੀਂ। ਬਾਕੀ ਤੁਹਾਨੂੰ ਇੱਕ ਚੀਜ਼ ਹੋਰ ਦਿਖਾਣੇ ਆ, ਉਹ ਨਿਸ਼ਕਾਮ ਸੇਵਾ, ਕਾਮਨਾ ਰੱਖ ਕੇ ਨਹੀਂ। ਕਾਮਨਾ ਕਦੀ ਵੀ ਆਦਮੀ ਰੱਖ ਕੇ ਕਰੇਗਾ ਤਾਂ ਉਹਦੀ ਪੂਰੀ ਹੋਏ ਜਾਂ ਨਾ ਹੋਏ। ਕਾਮਨਾ ਉਹ ਪੂਰੀ ਹੋਣ ਤੋਂ ਬਾਅਦ ਫਿਰ ਖਤਮ। ਕਾਮਨਾ ਤਾਂ ਪੂਰੀ ਹੋ ਗਈ, ਗੇਮ ਖਤਮ।
ਤਾਂ ਖਾਸ ਤੌਰ ਦੇ ਉੱਤੇ ਇਸ ਥਾਂ ਦੇ ਉੱਤੇ ਜਿੱਥੇ ਇਸ ਵੇਲੇ ਦੁਨੀਆ ਨਤਮਸਤਕ ਹੋ ਰਹੀ ਹੈ, ਤਾਂ ਦੀਵਾਨ ਟੋਡਰਮਲ ਜਿਸ ਤਰੀਕੇ ਦੇ ਨਾਲ ਸੁਨਹਿਰੀ ਅੱਖਰਾਂ ਦੇ ਵਿੱਚ ਨਾਮ ਲਿਖਿਆ ਜਾਂਦਾ ਹੈ, ਤਾਂ ਉਵੇਂ ਹੀ ਉਹਨਾਂ ਦੇ ਦੱਸਿਆ ਜਾ ਰਿਹਾ ਦਸਵੀਂ ਪੀੜ੍ਹੀ ਜਿਹੜੀ ਹੈ ਉਹ ਇੱਥੇ ਇਸ ਵੇਲੇ ਲੰਗਰ ਦੀ ਸੇਵਾ, ਵੱਖ-ਵੱਖ ਚੀਜ਼ਾਂ ਦੀ ਸੇਵਾ।
ਉਹ ਉਹਨਾਂ
ਜੀ।
ਬੱਚੇ ਬੱਚੇ ਦੇ ਰੂਪ ਵਿੱਚ ਕਿਸੇ ਟਾਈਮ ਹੀ ਆ ਸਕਦੇ ਨੇ। ਉਸ ਔਰ ਬੱਚਾ ਵੀ ਖਾਏਗਾ, ਉਹ ਵੀ ਉਹਨਾਂ ਨੂੰ ਦੁਆਵਾਂ ਦੇਗਾ ਨਾ, ਸਾਨੂੰ ਥੋੜ੍ਹਾ ਦੇਗਾ। ਇਸ ਤਰ੍ਹਾਂ ਮੰਗਾ ਕੇ ਪੇਟੀਆਂ ਪੇਟੀਆਂ ਪਈਆਂ ਨੇ, ਦਿੱਲੀ ਤੋਂ ਲਏ ਹਾਂ ਅਸੀਂ, ਇੱਥੇ ਵੰਡ ਦਿਆਂਗੇ ਬਸ। ਔਰ ਕੋਈ ਐ ਨਹੀਂ ਕਿ ਵੀ ਕਿਸੇ ਕੋਲ ਪੈਸਾ ਧੇਲਾ ਨਹੀਂ ਲੈਂਦੇ,
ਤਾਂ
ਦੇਣ ਵਾਲੇ ਵੀ ਉਹਨੇ ਤੇ ਲੈਣ ਵਾਲੇ ਵੀ ਉਹਨੇ।
ਇਹੀ ਕਹਿ ਰਹੇ ਨੇ ਕਿ ਜੇ ਕਿਸੇ ਵੀ ਵਿਅਕਤੀ ਨੇ ਤੀਰਥ ਸਥਾਨ ਦੇ ਦਰਸ਼ਨ ਕਰਨੇ ਨੇ, ਬਾਕੀ ਤੀਰਥ ਸਥਾਨ ਕਹਿੰਦੇ ਬਾਰ-ਬਾਰ, ਪਰ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਛੋਟੇ ਸਾਹਿਬਜ਼ਾਦਿਆਂ ਦੀ ਜਿੱਥੇ ਸ਼ਹਾਦਤ ਹੋਈ ਹੈ ਉਹ ਤੀਰਥ ਇੱਕ ਵਾਰ ਹੈ। ਤਾਂ ਸ਼ਹੀਦੀ ਜੋੜ ਮੇਲ ਦਾ ਆਗਾਜ਼ ਹੋਇਆ ਔਰ ਸੰਗਤਾਂ ਜਿਸ ਤਰੀਕੇ ਨਾਲ ਨਤਮਸਤਕ ਹੋਣ ਦੇ ਲਈ ਆ ਰਹੀਆਂ ਨੇ, ਤਾਂ ਉਹ ਵੀ ਇਹ ਵੀਡੀਓਜ਼ ਦੇਖਣ ਤੋਂ ਬਾਅਦ ਜ਼ਰੂਰ ਇੱਕ ਵਾਰ ਦਰਸ਼ਨ ਇੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਕਰਕੇ ਜਾਣ।